ਹੁਣ ਅਜਿਹੇ ਗੇਮਿੰਗ ਐਪਸ ਜ਼ਰੀਏ ਹੋਈ ਧੋਖਾਧੜੀ ਨੂੰ ਦੇਖਦੇ ਹੋਏ ਗ੍ਰਹਿ ਮੰਤਰਾਲੇ ਦੇ ਸਾਈਬਰ ਵਿਭਾਗ ਨੇ ਆਨਲਾਈਨ ਗੇਮਿੰਗ ਕਰਦੇ ਸਮੇਂ ਸਾਵਧਾਨੀ ਵਰਤਣ ਦੀ ਚੇਤਾਵਨੀ ਜਾਰੀ ਕੀਤੀ ਹੈ। ਗ੍ਰਹਿ- ਗ੍ਰਹਿ ਮੰਤਰਾਲੇ ਦੇ ਸਾਈਬਰ ਵਿਭਾਗ ਅਧੀਨ ਆਉਣ ਵਾਲੇ Indian Cyber Crime Coordination Centre ਨੇ ਇੱਕ ਚੇਤਾਵਨੀ ਮੈਸੇਜ ਸ਼ੇਅਰ ਕੀਤਾ ਹੈ। ਸਮਾਰਟ ਖੇਲੋ, ਸੁਰੱਖਿਅਤ ਰਹੋ, ਆਨਲਾਈਨ ਗੇਮਿੰਗ ਕਰਦੇ ਸਮੇਂ ਸੁਰੱਖਿਅਤ ਰਹੋ। ਚੌਦਾਂ ਸੀ ਵਿਭਾਗ ਨੇ ਆਪਣੇ ਸੰਦੇਸ਼ ਵਿੱਚ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਆਨਲਾਈਨ ਗੇਮ ਡਾਊਨਲੋਡ ਕਰਨ ਲਈ ਸਿਰਫ ਭਰੋਸੇਮੰਦ ਥਾਵਾਂ ਜਿਵੇਂ Google Play Store, Apple Store ਤੇ ਅਧਿਕਾਰਤ ਵੈਬਸਾਈਟ ਦਾ ਇਸਤੇਮਾਲ ਕਰੋ। ਉਹਨਾਂ ਨੇ ਇਹ ਵੀ ਕਿਹਾ ਕਿ ਹਮੇਸ਼ਾ ਗੇਮ ਐਪ ਦਾ ਡਿਵੈਲਪਰ ਕੌਣ ਹੈ, ਇਹ ਚੈੱਕ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਵੈਬਸਾਈਟ ਅਸਲੀ ਹੈ ਜਾਂ ਨਕਲੀ। ਇਸ ਤੋਂ ਇਲਾਵਾ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਕਦੇ ਵੀ ਗੇਮ ਵਿੱਚ ਮਿਲਣ ਵਾਲੀ ਖਾਸ ਖਰੀਦਦਾਰੀ ਜਾਂ ਆਕਰਸ਼ਕ ਸਬਸਕ੍ਰਿਪਸ਼ਨ ਦੇਖ ਕੇ ਝਾਂਸੇ ਵਿੱਚ ਨਾ ਆਓ। ਗੇਮ ਦੇ ਚੈਟ ਜਾਂ ਫੋਰਮ ਵਿੱਚ ਆਪਣੀ ਨਿੱਜੀ ਜਾਣਕਾਰੀ ਕਿਸੇ ਨਾਲ ਸ਼ੇਅਰ ਨਾ ਕਰੋ, ਕਿਉਂਕਿ ਧੋਖੇਬਾਜ਼ ਖਿਡਾਰੀਆਂ ਨੂੰ ਫਸਾਉਣ ਲਈ ਸੋਸ਼ਲ ਮੀਡੀਆ ਦੇ ਤਰੀਕੇ ਇਸਤੇਮਾਲ ਕਰ ਸਕਦੇ ਨੇ। ਗੇਮ ਐਪ ਡਾਊਨਲੋਡ ਕਰਦੇ ਸਮੇਂ ਸਿਰਫ ਉਹਨਾਂ ਨੂੰ ਪਰਮਿਸ਼ਨ ਦਿਓ ਜੋ ਜ਼ਰੂਰੀ ਹੋਵੇ। ਜੇਕਰ ਤੁਹਾਡੇ ਨਾਲ ਆਨਲਾਈਨ ਧੋਖਾਧੜੀ ਹੋ ਜਾਵੇ ਤਾਂ ਤੁਰੰਤ ਸਾਈਬਰ ਕ੍ਰਾਈਮ ਹੈਲਪਲਾਈਨ ਨੰਬਰ ਉੱਨੀ ਤੀਹ ਤੇ ਕਾਲ ਕਰੋ।